ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਮੂਲੀ ਦਾ ਅਚਾਰ ਬਣਾਵਾਂਗੇ ਤੇ ਹਰੀਆਂ ਮਿਰਚਾਂ ਦਾ। ਆਹ ਆਪਾਂ ਹਰੀਆਂ ਮਿਰਚਾਂ ਲਈਆਂ, ਇਹਨਾਂ ਨੂੰ ਧੋ ਕੇ ਆਪਾਂ ਸੁਕਾ ਲਿਆ, ਮੂਲੀ ਨੂੰ ਵੀ ਧੋ ਕੇ ਸੁਕਾ ਲਿਆ। ਵਧੀਆ ਕੱਚੀ ਕੱਚੀ ਮੂਲੀ ਆ ਆਪਣੀ। ਤੇ ਹੁਣ ਆਪਾਂ ਇਹਦਾ ਅਚਾਰ ਬਣਾਵਾਂਗੇ ਤੇ ਆਪਾਂ ਹੁਣ ਇਹਦੀ ਕਟਿੰਗ ਸ਼ੁਰੂ ਕਰਦੇ ਆਂ। ਆਪਾਂ ਸਭ ਤੋਂ ਪਹਿਲਾਂ ਇਹਦਾ ਛਿਲਕਾ ਲਾਹ ਲਾਂਗੇ, ਇਸ ਤਰ੍ਹਾਂ ਕਰਕੇ ਨਾ ਛਿਲਕਾ ਲਾਹ ਲਾਂਗੇ ਆਪਾਂ। ਤੇ ਨਾਲੇ ਆਪਾਂ ਇਸ ਤਰ੍ਹਾਂ ਕਰਕੇ ਮਿਰਚਾਂ ਦੇ ਨਾ ਡੰਠਲ ਲਾਹ ਕੇ ਤੇ ਆਪਾਂ ਇਹਨਾਂ ਦੇ ਛੋਟੇ ਪੀਸ ਕਰਾਂਗੇ, ਆਪਾਂ ਵੱਡੇ ਨਹੀਂ ਕਰਦੇਗੇ, ਇਸ ਤਰ੍ਹਾਂ ਕਰਕੇ ਕਰ ਲਾਂਗੇ, ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਮਿਰਚਾਂ ਦੀ ਤੇ ਮੂਲੀ ਦਾ ਛਿਲਕਾ ਲਾਹ ਕੇ ਤੇ ਫਿਰ ਆਪਾਂ ਮੂਲੀ ਦੀ ਕਟਿੰਗ ਕਰਾਂਗੇ। ਆਪਾਂ ਨਾ ਮਿਰਚਾਂ ਦੀ ਕਟਿੰਗ ਕਰ ਲਈ ਹੈ ਤੇ ਹੁਣ ਆਪਾਂ ਕਰਾਂਗੇ ਮੂਲੀ ਦੀ ਕਟਿੰਗ। ਹੁਣ ਆਪਾਂ ਇਹਦੇ ਨਾ ਗੋਲ ਗੋਲ ਪੀਸ ਕੱਟ ਲਾਂਗੇ ਇਸ ਤਰ੍ਹਾਂ ਕਰਕੇ ਨਾ, ਬਾਹਲੇ ਮੋਟੇ ਨਾ ਕੱਟਿਓ, ਥੋੜ੍ਹੇ ਜਿਹੇ, ਨਾ ਬਾਹਲੇ ਬਰੀਕ ਨਾ ਬਾਹਲੇ ਮੋਟੇ, ਹਿਸਾਬ ਜਿਹੇ ਦੇ ਕੱਟ ਲਿਓ ਇਸ ਤਰ੍ਹਾਂ ਕਰਕੇ। ਆਪਾਂ ਨਾ ਮੂਲੀਆਂ ਦੀ ਕਟਿੰਗ ਵੀ ਕਰ ਲਈ, ਦੇਖੋ ਗੋਲ ਗੋਲ ਪੀਸ ਕੱਟ ਲਏ। ਸ਼ੇਪ ਆਪਾਂ ਕੋਈ ਵੀ ਕਰ ਸਕਦੇ ਹਾਂ, ਲੰਬੇ ਸਲਾਈਸ ਵੀ ਕੱਟ ਸਕਦੇ ਹਾਂ ਤੇ ਆਪਾਂ ਤਿਰਛੇ ਵੀ ਕੱਟ ਸਕਦੇ ਹਾਂ। ਹੁਣ ਨਾ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਧੁੱਪੇ ਰੱਖ ਦਿਆਂਗੇ, ਓਨਾ ਟਾਈਮ ਆਪਾਂ ਨਾ ਮਸਾਲਾ ਰੋਸਟ ਕਰਾਂਗੇ। ਹੁਣ ਆਪਾਂ ਮਸਾਲੇ ਰੋਸਟ ਕਰਾਂਗੇ। ਇੱਧਰ ਆਪਾਂ ਇੱਕ ਚਮਚ ਸੌਂਫ ਦਾ ਲਿਆ, ਅੱਧਾ ਚਮਚ ਆਪਾਂ ਮੇਥੀ ਦਾਣਾ ਲਿਆ, ਅੱਧਾ ਕੁ ਚਮਚ ਆਪਾਂ ਲਈ ਹੈ ਅਜਵਾਇਣ ਤੇ ਇੱਕ ਚਮਚ ਲਿਆ ਆਪਾਂ ਧਨੀਆ ਪਾਊਡਰ, ਧਨੀਆ ਲਿਆ ਸਾਬਤ। ਤੇ ਹੁਣ ਆਪਾਂ ਨੇ ਰੋਸਟ ਕਰਕੇ ਨਾ, ਤੇ ਜਾਂ ਤਾਂ ਆਪਾਂ ਖਲਵੱਟੇ 'ਚ ਇਹਨੂੰ ਵੀ ਮਤਲਬ ਵੀ ਕੁੱਟ ਲਾਂਗੇ ਤੇ ਜਾਂ ਆਪਾਂ ਮਿਕਸੀ 'ਚ ਇਹਨੂੰ ਦਰਦਰਾ ਜਿਹਾ ਪੀਸ ਲਾਂਗੇ ਠੰਡਾ ਕਰਕੇ। ਤੇ ਹੁਣ ਆਪਾਂ ਇਹਨਾਂ ਨੂੰ ਰੋਸਟ ਕਰਦੇ ਹਾਂ ਪਹਿਲਾਂ। ਇੱਧਰ ਮੈਂ ਪੈਨ ਰੱਖ ਲਿਆ ਤੇ ਪੈਨ 'ਚ ਪਾ ਦਿੰਦੇ ਹਾਂ ਤੇ ਗੈਸ ਆਪਣਾ ਚਾਲੂ ਆ। ਤੇ ਹੁਣ ਆਪਾਂ ਦੋ ਚਾਰ ਮਿੰਟ ਹੀ ਇਹਨੂੰ ਬਸ ਰੋਸਟ ਕਰਨਾ ਇਹਦਾ ਨਾ, ਜਿਹੜੀ ਵਿੱਚ ਸਲਾਬ ਜਿਹੀ ਹੁੰਦੀ ਉਹ ਹੀ ਕੱਢਣੀ ਆ ਬਸ। ਆਪਾਂ ਨਾ ਮਸਾਲੇ ਠੰਡੇ ਕਰਕੇ ਤੇ ਦਰਦਰੇ ਜਿਹੇ ਦੇਖੋ ਆਪਾਂ ਖਲਵੱਟੇ ਵਿੱਚ ਕੁੱਟ ਲਏ ਤੇ ਆਪਾਂ ਪਹਿਲਾਂ ਇਹਨਾਂ ਨੂੰ ਇਹਨਾਂ ਦੇ ਸਲਾਬ ਕੱਢੀ ਆ, ਫਿਰ ਸੁਕਾਏ ਤੇ ਫਿਰ ਆਪਾਂ ਕੁੱਟੇ। ਤੇ ਹੁਣ ਆਪਾਂ ਇੱਧਰ ਰੱਖ ਲਿਆ ਤੇਲ। ਹੁਣ ਤੇਲ ਦੇ ਵਿੱਚ ਨਾ ਆਪਾਂ ਪਾ ਦਿਆਂਗੇ ਹਿੰਗ, ਆਪਾਂ ਥੋੜ੍ਹੀ ਜਿਹੀ ਨਾ ਹਿੰਗ ਪਾ ਦਿਆਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਆਪਣੀਆਂ ਜਿਹੜੀਆਂ ਮੂਲੀਆਂ ਕੱਟੀਆਂ ਵੀਆਂ ਨਾ, ਇਹ ਪਾ ਦਿਆਂਗੇ ਆਪਾਂ। ਪਾਵਾਂਗੇ ਮਿਰਚਾਂ ਵੀ, ਪਰ ਉਹ ਥੋੜ੍ਹਾ ਚਿਰ ਠਹਿਰ ਕੇ ਪਾ ਦਿਆਂਗੇ। ਮਿਰਚਾਂ ਨੂੰ ਬਾਹਲਾ ਨਹੀਂ ਆਪਾਂ ਤਲ ਦੇਗੇ। ਤੇ ਆਪਾਂ ਦੋ ਮਿੰਟ ਹੀ ਇਹਨਾਂ ਨੂੰ ਨਾ ਮੂਲੀਆਂ ਨੂੰ ਤਲਾਂਗੇ ਬਸ। ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦਿਆਂਗੇ।
ਮਿਰਚਾਂ ਨੂੰ ਆਪਾਂ ਜ਼ਿਆਦਾ ਨਹੀਂ ਸੇਕ ਲਵਾਉਂਦੇ, ਬਸ ਆਪਾਂ ਹੁਣੇ ਹੀ ਲਾਹ ਦਿਆਂਗੇ ਇਹਨੂੰ, ਕਿਉਂਕਿ ਮਿਰਚਾਂ ਨਾ ਫਿਰ ਬਾਹਲੀਆਂ ਸੌਫਟ ਜਿਹੀਆਂ ਹੋ ਜਾਂਦੀਆਂ, ਫਿਰ ਸਵਾਦ ਨਹੀਂ ਲੱਗਦੀਆਂ। ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਹੁਣ ਆਪਾਂ ਚਲਾ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲੇ। ਸਭ ਤੋਂ ਪਹਿਲਾਂ ਨਾ ਆਪਾਂ ਹਲਦੀ ਪਾਵਾਂਗੇ ਗਰਮ ਗਰਮ ਦੇ ਵਿੱਚ, ਚੌਥਾ ਕੁ ਹਿੱਸਾ ਪਾਵਾਂਗੇ ਆਪਾਂ ਚਮਚ ਦਾ, ਇਹਨੂੰ ਵਿੱਚ ਮਿਕਸ ਕਰ ਦਿਆਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਮਿਰਚਾਂ। ਮਿਰਚਾਂ ਨਾ ਆਪਣੀਆਂ ਹਰੀਆਂ ਵੈਸੇ ਤਾਂ ਕੌੜੀਆਂ ਹੀ ਆ, ਤੇ ਆਹ ਹੈਗੀ ਜੋਧਪੁਰੀ ਮਿਰਚ, ਇਹ ਸਿਰਫ ਕਲਰ ਵਾਸਤੇ ਹੀ ਆ, ਇਹ ਪਾ ਦਿਆਂਗੇ ਆਪਾਂ ਵਿੱਚ। ਹੁਣ ਆਪਾਂ ਜਿਹੜੇ ਮਸਾਲੇ ਦਰਦਰੇ ਜਿਹੇ ਪੀਸੇ ਨਾ, ਉਹ ਪਾ ਦਿਆਂਗੇ ਇਹਦੇ ਵਿੱਚ, ਉਹ ਸਾਰੇ ਪਾ ਦਿਆਂਗੇ। ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚ ਪਾਵਾਂਗੇ ਆਪਾਂ ਸਰ੍ਹੋਂ ਦਰਦਰੀ ਜਿਹੀ ਪੀਸੀ ਹੈ, ਆਪਾਂ ਰਾਈ ਵੀ ਪਾ ਸਕਦੇ ਹਾਂ। ਤੇ ਆਪਾਂ ਅੱਧਾ ਕੁ ਚਮਚ ਪਾਵਾਂਗੇ ਕਲੌਂਜੀ ਦਾ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਨਮਕ। ਨਮਕ ਦਾ ਆਪਾਂ ਇੱਕੋ ਹੀ ਚਮਚਾ ਪਾਵਾਂਗੇ। ਹੁਣ ਸਾਰੇ ਨੂੰ ਮਿਕਸ ਕਰ ਦਿੰਨੇ ਆਪਾਂ। ਤੇ ਜਦੋਂ ਠੰਡਾ ਹੋ ਗਿਆ, ਉਦੋਂ ਆਪਾਂ ਕਿਸੇ ਵੀ ਡੱਬੇ 'ਚ ਜਾਂ ਕੋਈ ਕੰਚ ਦਾ ਜਾਂ ਪਲਾਸਟਿਕ ਦਾ ਕੋਈ ਵੀ ਹੈ, ਉਹਦੇ ਵਿੱਚ ਪਾ ਲਿਓ। ਤੇ ਅਚਾਰ ਆਪਣਾ ਜੀ ਬਣ ਕੇ ਹੋ ਗਿਆ ਤਿਆਰ। ਤੇ ਸਾਡੇ ਮੂਲੀਆਂ ਦੇ ਅਚਾਰ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।